ਸਰਵ ਭਾਰਤ ਨੌਜਵਾਨ ਸਭਾ ਅਤੇ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਵੱਲੋਂ ਹੁਸੈਨੀਵਾਲਾ ਵਿਖੇ ਸ਼ਹੀਦ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਦੇ ਸਮਾਰਕ ਤੇ ਪੁੱਜ ਕੇ ਜਿੱਥੇ ਆਪਣੀ ਅਕੀਦਤ ਭੇਂਟ ਕੀਤੀ ਗਈ, ਉੱਥੇ ਹੀ ਸ਼ਹੀਦੇ ਆਜ਼ਮ ਸਰਦਾਰ ਭਗਤ ਸਿੰਘ ਦੀ ਅਖੀਰਲੀ ਚਿੱਠੀ, ਜੋ ਇਸ ਜਗ੍ਹਾ ਤੇ ਪ੍ਰਕਾਸ਼ਿਤ ਹੈ, ਨਾਲ ਛੇੜਛਾੜ ਕਰਨ ਦਾ ਵਿਰੋਧ ਕੀਤਾ ਗਿਆ। ਆਗੂਆਂ ਨੇ ਕਿਹਾ ਕਿ ਭਗਤ ਸਿੰਘ ਦੀ ਅਸਲੀ ਚਿੱਠੀ ਵਿੱਚ ਲਿਖੇ ਸਾਮਰਾਜਵਾਦ ਦਾ ਸਮਾਜਵਾਦ ਲਿਖਣਾ ਸ਼ਬਦਾਂ ਦੇ ਅਰਥ ਦਾ ਅਨਰਥ ਹੈ, ਜੋ ਅਤਿਅੰਤ ਮੰਦਭਾਗਾ ਤੇ ਗੁੰਮਰਾਹ ਕਰਨ ਵਾਲਾ ਹੈ। ਆਗੂਆਂ ਵੱਲੋਂ ਇੱਕ ਕਿਤਾਬ ਦਾ ਹਵਾਲਾ ਦਿੰਦੇ ਦੱਸਿਆ ਕਿ ਭਗਤ ਸਿੰਘ ਦੀ ਚਿੱਠੀ ਵਿੱਚ ਜਿਸ ਜਗ੍ਹਾ ਸਾਮਰਾਜਵਾਦ ਲਿਖਿਆ ਹੋਇਆ ਹੈ, ਪ੍ਰਸ਼ਾਸਨ ਵੱਲੋਂ ਉਹਨਾਂ ਦੇ ਸਮਾਰਕ ਤੇ ਇਸੇ ਲਾਈਨ ਨੂੰ ਸਮਾਜਵਾਦ ਲਿਖਿਆ ਇਤਿਹਾਸ ਨਾਲ ਛੇੜਛਾੜ ਕਰਨ ਵਾਲਾ ਹੈ। ਇਸ ਮੌਕੇ ਆਗੂਆਂ ਨੇ ਵਿਰੋਧ ਕਰਦਿਆਂ ਪੰਜਾਬ ਸਰਕਾਰ ਤੇ ਜ਼ਿਲ੍ਹਾ ਪ੍ਰਸ਼ਾਸਨ ਖਿਲਾਫ ਰੋਹ ਭਰਪੂਰ ਨਾਅਰੇਬਾਜ਼ੀ ਵੀ ਕੀਤੀ। ਉਹਨਾਂ ਕਿਹਾ ਕਿ ਭਗਤ ਸਿੰਘ ਦੀ ਅਸਲ ਲਿਖਤ ਲਿਖੀ ਜਾਵੇ, ਆਪਣੇ ਵੱਲੋਂ ਬਣਾ ਕੇ ਕੁਝ ਵੀ ਨਾ ਲਿਖਿਆ ਜਾਵੇ, ਜਿਸ ਨੂੰ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਆਗੂਆਂ ਨੇ ਕਿਹਾ ਕਿ ਇਸ ਨੂੰ ਤੁਰੰਤ ਦਰੁਸਤ ਕਰਵਾਇਆ ਜਾਵੇ।
ਇਨਕਲਾਬ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਇਨਕਲਾਬ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸਾਮਰਾਜਵਾਦ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸਾਮਰਾਜਵਾਦ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਭਗਤ ਸਿੰਘ ਦੀ ਚਿੱਠੀ ਨਾਲ ਛੇੜਖਾਨੀ ਕਰਨ ਵਾਲਾ ਪ੍ਰਸ਼ਾਸਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਭਗਤ ਸਿੰਘ ਦੇ ਪੱਤਰ ਨਾਲ ਛੇੜਖਾਨੀ ਕਰਨ ਵਾਲਾ ਪ੍ਰਸ਼ਾਸਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਇਨਕਲਾਬ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸਰਵ ਭਾਰਤ ਨੌਜਵਾਨ ਸਭਾ ਜ਼ਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ ਜ਼ਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਇਨਕਲਾਬ ਜ਼ਿੰਦਾਬਾਦ! ਭਾਰਤ ਨੌਜਵਾਨ ਸਭਾ ਦੇ ਵੱਲੋਂ ਔਰ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਦੇ ਵੱਲੋਂ ਸ਼ਹੀਦੀ ਸਮਾਰਕ ਹੁਸੈਨੀਵਾਲਾ ਖੜ੍ਹੇ ਹਾਂ, ਜਿੱਥੇ ਉਹਨਾਂ ਤਿੰਨ ਮਹਾਨ ਸ਼ਹੀਦਾਂ ਦੇ ਜਿਹੜੇ ਬੁੱਤ ਲੱਗੇ ਨੇ ਔਰ ਨਾਲ ਇੱਥੇ ਭਗਤ ਸਿੰਘ ਦਾ ਇੱਕ ਲੈਟਰ ਲਿਖਿਆ ਹੈ। ਇਹ ਭਗਤ ਸਿੰਘ ਦਾ ਅੰਤਿਮ ਪੱਤਰ ਹੈ ਉਹਦੇ ਸਾਥੀਆਂ ਦੇ ਨਾਮ ਹੈ। ਇਸ ਅੰਤਿਮ ਪੱਤਰ ਨੂੰ ਪੰਜਾਬ ਸਰਕਾਰ ਨੇ ਇਸ ਸਟੀਲ ਦੀ ਪਲੇਟ ਤੇ ਉਹ ਪ੍ਰਿੰਟ ਕਰਕੇ ਲਗਾਇਆ ਹੈ, ਪਰ ਇੱਥੇ ਇੱਕ ਬੜੀ ਵੱਡੀ ਜਿਹੜੀ ਹੈ ਉਹ ਵਿਚਾਰਧਾਰਕ ਕੁਤਾਹੀ ਕੀਤੀ ਗਈ ਹੈ। ਅਸੀਂ ਸਮਝਦੇ ਹਾਂ ਜਾਣ ਬੁੱਝ ਕੇ ਭਗਤ ਸਿੰਘ ਦੀ ਵਿਚਾਰਧਾਰਾ ਨੂੰ, ਉਹਦੀ ਲਿਖਤਾਂ ਨੂੰ ਤੋੜ ਮਰੋੜ ਕੇ ਪੇਸ਼ ਕਰਨ ਦੀ ਜਿਹੜੀ ਉਹ ਕੋਸ਼ਿਸ਼ ਕੀਤੀ ਗਈ ਹੈ। ਇੱਥੇ ਦੇਖ ਸਕਦੇ ਹੋ ਤੁਸੀਂ, ਲਿਖਿਆ ਹੈ ਕਿ ਉਹਨਾਂ ਨੇ ਆਪਣੇ ਪੂਰੀ ਚਿੱਠੀ ਦੇ ਵਿੱਚ ਇੱਕ ਪੈਰੇ ਦੇ ਅੰਤ ਵਿੱਚ ਇਹ ਗੱਲ ਕਰਦਿਆਂ ਕਿਹਾ ਕਿ ਦੇਸ਼ ਦੀ ਆਜ਼ਾਦੀ ਵਿੱਚ ਕੁਰਬਾਨ ਹੋਣ ਵਾਲਿਆਂ ਦੀ ਗਿਣਤੀ ਇੰਨੀ ਵੱਧ ਜਾਵੇਗੀ ਕਿ ਇਨਕਲਾਬ ਨੂੰ ਰੋਕਣਾ ਸਮਾਜਵਾਦ ਦੀਆਂ ਸਾਰੀਆਂ ਸ਼ੈਤਾਨੀ ਤਾਕਤਾਂ ਦੇ ਵੱਸ ਦੀ ਗੱਲ ਨਹੀਂ ਰਹੇਗੀ। ਜਦ ਕਿ ਇੱਥੇ ਸ਼ਬਦ ਸਮਾਜਵਾਦ ਨਹੀਂ ਹੈ, ਇੱਥੇ ਸ਼ਬਦ ਜਿਹੜੇ ਭਗਤ ਸਿੰਘ ਦੀਆਂ ਆਪਣੀਆਂ ਹੱਥ ਲਿਖਤਾਂ ਵਿੱਚ ਉਹ ਸਾਮਰਾਜਵਾਦ ਹੈ। ਸਾਮਰਾਜਵਾਦ ਔਰ ਸਮਾਜਵਾਦ ਵਿੱਚ ਉਹ ਆਪੋਜ਼ਿਟ, ਜ਼ਮੀਨ ਅਸਮਾਨ ਦਾ ਫਰਕ ਹੈ। ਭਗਤ ਸਿੰਘ ਨੇ ਆਪਣੀ ਪੂਰੀ ਜ਼ਿੰਦਗੀ, ਆਪਣਾ ਪੂਰਾ ਇਨਕਲਾਬੀ ਜੀਵਨ, ਪੂਰੀ ਆਜ਼ਾਦੀ ਸੰਗਰਾਮ ਦੀ ਲੜਾਈ ਦੇ ਵਿੱਚ ਸਮਾਜਵਾਦੀ ਵਿਚਾਰਧਾਰਾ ਦੀ ਜਿਹੜੀ ਉਹ ਪੈਰਵੀ ਕੀਤੀ, ਉਹਦਾ ਝੰਡਾ ਬਰਦਾਰ ਰਿਹਾ, ਉਹਦੇ ਵਿਚਾਰ, ਜਿਹੜੇ ਸਮਾਜਵਾਦ ਦੇ ਵਿਚਾਰਾਂ ਨੂੰ, ਉਹਦੇ ਖਿਆਲਾਂ ਨੂੰ ਪ੍ਰਚਾਰਨ ਦੇ ਵਿੱਚ ਉਹ ਪੂਰੇ ਲੋਕਾਂ 'ਚ, ਦੁਨੀਆ ਤੇ ਲੈ ਕੇ ਗਿਆ। ਸਮਾਜਵਾਦ ਦਾ ਮਤਲਬ ਹੈ ਜੇ ਜਿਵੇਂ ਕਿ ਭਗਤ ਸਿੰਘ ਹੋਰਾਂ ਨੇ ਜਾਣਿਆ, ਪੜ੍ਹਿਆ ਉਹਨਾਂ ਦੀ ਲਿਖਤਾਂ ਤੋਂ, ਔਰ ਜਿਹੜੇ ਕਹਿ ਲਈਏ ਸਮਾਜਵਾਦ ਦੇ ਪਿਤਾਮਾ ਕਹਿ ਸਕਦੇ ਹਾਂ ਕਾਰਲ ਮਾਰਕਸ, ਫਰੈਡਰਿਕ ਐਂਗਲਜ਼, ਉਥੋਂ ਜੇ ਉਹਦੀ ਪਰਿਭਾਸ਼ਾ ਕਰਨੀ ਹੋਵੇ ਤਾਂ ਮੋਟੇ ਰੂਪ 'ਚ ਇਹ ਕਹਿ ਸਕਦੇ ਹਾਂ ਕਿ ਸਮਾਜਵਾਦ ਲੋਕਾਂ ਦੇ ਲਈ ਜਿੱਥੇ ਬਰਾਬਰੀ ਦਾ ਹੱਕ ਹੋਵੇ, ਜਿੱਥੇ ਹਰੇਕ ਮਨੁੱਖ ਨੂੰ ਉਹਦੀ ਯੋਗਤਾ ਦੇ ਮੁਤਾਬਕ ਕੰਮ ਮਿਲੇ ਔਰ ਕੰਮ ਦੇ ਮੁਤਾਬਕ ਉਹਦੀ ਜ਼ਿੰਦਗੀ ਦੀਆਂ ਸਾਰੀਆਂ ਲੋੜਾਂ ਪੂਰੀਆਂ ਹੋਣ, ਜਿਹਦੀ ਕਾਮਨਾ, ਜਿਹਦੇ ਲਈ ਭਗਤ ਸਿੰਘ ਨੇ ਆਪਣਾ ਜੀਵਨ ਕੁਰਬਾਨ ਕੀਤਾ, ਜਿਹਦੇ ਲਈ ਉਹ ਹੱਸ ਕੇ ਫਾਂਸੀ ਚੜ੍ਹਿਆ, ਉਹ ਸਮਾਜਵਾਦ ਦੇ ਲਈ ਉਹਨਾਂ ਨੇ ਪੂਰਾ ਜੀਵਨ ਕੁਰਬਾਨ ਕੀਤਾ। ਪਰ ਉਹ ਨਾਲ ਦੀ ਨਾਲ ਉਹਨਾਂ ਨੇ ਕਿਹਾ ਸੀ ਕਿ ਇਨਕਲਾਬ ਜਿੰਦਾਬਾਦ ਹੈ ਔਰ ਨਾਲ ਦੀ ਨਾਲ ਕਿਹਾ ਸੀ ਕਿ ਸਾਮਰਾਜਵਾਦ ਮੁਰਦਾਬਾਦ ਹੈ। ਜਿਹੜਾ ਸਾਮਰਾਜਵਾਦੀ ਤਾਕਤਾਂ ਸੀਗੀਆਂ, ਜਿਨ੍ਹਾਂ ਨੇ ਹਿੰਦੁਸਤਾਨ ਨੂੰ ਗੁਲਾਮ ਕੀਤਾ, ਜਿਨ੍ਹਾਂ ਨੇ ਪੂਰੀ ਦੁਨੀਆ ਦੇ ਕਿਰਤੀਆਂ ਨੂੰ ਜਿਹੜਾ ਹੈ ਉਹ ਉਹਨਾਂ ਦਾ ਸ਼ੋਸ਼ਣ ਕਰਨ ਦਾ ਕੰਮ ਕੀਤਾ, ਅੱਜ ਵੀ ਲਗਾਤਾਰ ਜਾਰੀ ਹੈ। ਅੱਜ ਵੀ ਜਿਹੜਾ ਸਾਮਰਾਜਵਾਦ ਹੈ, ਉਹ ਆਪਣੀਆਂ ਜਿਹੜੀਆਂ ਤਾਕਤਾਂ ਦੇ ਨਾਲ, ਆਪਣੇ ਨਵੇਂ ਆਧੁਨਿਕ ਸਾਧਨਾਂ ਦੇ ਨਾਲ ਲੋਕਾਂ ਤੇ ਅਤਿਆਚਾਰ ਕਰਨ ਤੋਂ ਅੱਜ ਵੀ ਬਾਜ਼ ਨਹੀਂ ਆ ਰਿਹਾ ਔਰ ਦੁਨੀਆ ਭਰ 'ਚ ਜਿੱਥੇ ਕਿਤੇ ਵੀ ਕੋਈ ਸਮਾਜਵਾਦੀ ਨੇ, ਉਹ ਸਾਮਰਾਜਵਾਦ ਦੇ ਖਿਲਾਫ ਲੜਦੇ ਨੇ। ਸੋ ਜਿਹੜਾ ਸਾਮਰਾਜਵਾਦ ਸ਼ਬਦ ਹੈ, ਇੱਥੇ ਸ਼ਬਦ ਸਾਮਰਾਜਵਾਦ ਹੋਣਾ ਚਾਹੀਦਾ ਸੀਗਾ, ਜਿਹੜਾ ਕਿ ਭਗਤ ਸਿੰਘ ਦੀਆਂ ਓਰੀਜਨਲ, ਮੇਰੇ ਕੋਲ ਇੱਕ ਕਿਤਾਬ ਹੈ ਜਿਹੜੀ ਭਗਤ ਸਿੰਘ ਦੀ ਕਿਤਾਬ ਨੂੰ ਐਡਿਟ ਕੀਤਾ ਹੈ ਚਮਨ ਲਾਲ ਜੀ, ਇਹਦੇ ਇਤਿਹਾਸਕਾਰ ਲੇਖਕ ਆ, ਭਗਤ ਸਿੰਘ ਵਿਚਾਰਵਾਨ ਇਨਕਲਾਬੀ। ਇਸ ਕਿਤਾਬ ਦੇ ਪੰਨਾ ਨੰਬਰ 228 ਤੇ ਭਗਤ ਸਿੰਘ ਦਾ ਉਹ ਜਿਹੜਾ ਓਰੀਜਨਲ, 268 ਤੇ ਜਿਹੜਾ ਭਗਤ ਸਿੰਘ ਦਾ ਓਰੀਜਨਲ ਉਹ ਲੈਟਰ ਹੈ, ਉਹ ਪੱਤਰ ਹੈ, ਉਹ ਛਾਪਿਆ ਗਿਆ ਹੈ। ਉਹਦੇ ਵਿੱਚ ਸਪਸ਼ਟ ਰੂਪ ਵਿੱਚ ਲਿਖਿਆ ਕਿ ਭਗਤ ਸਿੰਘ ਨੇ ਇਹ ਜਿਹੜਾ ਸ਼ਬਦ ਹੈ ਉਹ ਸਾਮਰਾਜਵਾਦ ਲਿਖਿਆ, ਨਾ ਕਿ ਸਮਾਜਵਾਦ। ਉਹੀ ਆਪਾਂ ਦੁਬਾਰਾ ਜੇ ਦੇਖਣਾ ਹੋਵੇ ਤਾਂ ਦੇਸ਼ ਦੀ ਆਜ਼ਾਦੀ ਲਈ ਕੁਰਬਾਨ ਹੋਣ ਵਾਲਿਆਂ ਦੀ ਗਿਣਤੀ ਇੰਨੀ ਵੱਧ ਜਾਵੇਗੀ ਕਿ ਇਨਕਲਾਬ ਨੂੰ ਰੋਕਣਾ ਸਾਮਰਾਜਵਾਦ ਦੀਆਂ ਸ਼ੈਤਾਨੀ ਤਾਕਤਾਂ ਦੇ ਵੱਸ ਦੀ ਗੱਲ ਨਹੀਂ ਰਹੇਗੀ। ਹੁਣ ਇੱਥੇ ਸਾਮਰਾਜਵਾਦ ਸ਼ਬਦ ਹੋਣਾ ਚਾਹੀਦਾ ਹੈ, ਪਰ ਇੱਥੇ ਸਮਾਜਵਾਦੀ ਸ਼ਬਦ ਹੈ, ਜਿਹੜਾ ਕਿ ਜਿਹਨੂੰ ਭਗਤ ਸਿੰਘ ਪਿਆਰ ਕਰਦਾ ਸੀ, ਜਿਹਦੇ ਵਾਸਤੇ ਭਗਤ ਸਿੰਘ ਨੇ ਪੂਰੀ ਜ਼ਿੰਦਗੀ ਇਸੇ ਕੰਮ ਲਈ ਲਾਈ ਔਰ ਜਿਹਦੇ ਖਿਲਾਫ ਲੜਿਆ, ਉਹ ਸਾਮਰਾਜਵਾਦੀ ਤਾਕਤਾਂ ਦੇ ਖਿਲਾਫ ਉਹਨਾਂ ਨੇ ਜਿਹੜੀ ਪੂਰੀ ਜ਼ਿੰਦਗੀ ਲੋਕਾਂ ਨੂੰ ਲਾਮਬੰਦ ਕੀਤਾ ਔਰ ਦੇਸ਼ ਨੂੰ ਆਜ਼ਾਦ ਕਰਾਉਣ ਲਈ ਉਹਨੇ ਬਣਦਾ
ਅੱਜ ਸਰਵ ਭਾਰਤ ਨੌਜਵਾਨ ਸਭਾ ਔਰ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਵੱਲੋਂ ਸਾਡੇ ਜੰਗੇ ਆਜ਼ਾਦੀ ਦੇ ਮਹਾਨ ਸ਼ਹੀਦ, ਸ਼ਹੀਦੇ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ, ਸੁਖਦੇਵ ਦੀ ਸਮਾਧ ਤੇ ਅਸੀਂ ਪਹੁੰਚੇ ਹਾਂ ਔਰ ਇਸ ਗੱਲ ਦਾ ਇੱਕ ਗੰਭੀਰ ਨੋਟਿਸ ਲਿਆ ਗਿਆ ਜਥੇਬੰਦੀਆਂ ਵੱਲੋਂ ਕਿ ਭਗਤ ਸਿੰਘ ਵੱਲੋਂ ਆਪਣੀ ਸ਼ਹਾਦਤ ਤੋਂ, ਕੁਰਬਾਨੀ ਤੋਂ, ਫਾਂਸੀ ਤੋਂ ਇੱਕ ਦਿਨ ਪਹਿਲਾਂ ਆਪਣੇ ਜਿਹੜੇ ਨਾਲ ਜੇਲ੍ਹ ਵਿੱਚ ਬੰਦ ਬੰਦੀ ਸਾਥੀਆਂ ਵੱਲੋਂ ਇੱਕ ਜਿਹੜਾ ਸੁਨੇਹਾ ਭੇਜਿਆ ਗਿਆ ਸੀ ਕਿ ਉਹਨਾਂ ਦੀ ਸਜ਼ਾ, ਉਹਨਾਂ ਦੀ ਫਾਂਸੀ ਦੀ ਸਜ਼ਾ ਮਾਫੀ ਹੋ ਸਕਦੀ ਹੈ, ਔਰ ਉਹਦੇ ਜਵਾਬ ਦੇ ਵਿੱਚ ਭਗਤ ਸਿੰਘ ਨੇ ਜਿਹੜਾ ਇੱਕ ਉਤਸ਼ਾਹਜਨਕ, ਇੱਕ ਇਨਕਲਾਬੀ ਸੁਨੇਹਾ ਪੱਤਰ ਦੇ ਰੂਪ ਵਿੱਚ ਦੇਸ਼ ਵਾਸੀਆਂ ਨੂੰ, ਆਪਣੇ ਜਿਹੜੇ ਉਹਨਾਂ, ਕਹਿ ਸਕਦੇ ਹਾਂ ਕਿ ਆਪਣੇ ਨਾਲ ਦੇ ਸਾਥੀਆਂ ਨੂੰ ਭੇਜਿਆ ਸੀ। ਉਹ ਇੱਕ ਜਿਹੜਾ ਸੁਨੇਹਾ ਹੈ, ਉਹ ਪੂਰੇ ਦੇਸ਼ ਲਈ ਹੈ, ਪੂਰੇ ਸਮਾਜਵਾਦ ਦੀ ਜਿਹੜੀ ਹੈ ਮੁਦਈ ਜਮਾਤ ਹੈ, ਉਹਦੇ ਵਾਸਤੇ ਹੈ। ਉਸ ਪੱਤਰ ਦੇ ਨਾਲ ਇੱਕ ਵੱਡੀ ਜਿਹੜੀ ਹੈ ਘਿਣਾਉਣੀ ਹਰਕਤ ਕਹਿ ਸਕਦੇ ਹਾਂ, ਜਾਣ ਬੁੱਝ ਕੇ ਕੀਤੀ ਹੋਈ ਜਿਹੜੀ ਹੈ ਉਹ ਸ਼ਰਾਰਤ ਹੈ। ਔਰ ਉਸ ਸ਼ਰਾਰਤ ਨੂੰ ਜਿਹੜਾ ਸ਼ਬਦ ਸਾਮਰਾਜਵਾਦ, ਜਿਹਨੂੰ ਹਮੇਸ਼ਾ ਭਗਤ ਸਿੰਘ ਨੇ ਵੰਗਾਰਿਆ ਕਿ ਸਾਮਰਾਜਵਾਦ ਦੀ ਕੋਈ ਵੀ ਤਾਕਤ ਇਨਕਲਾਬ ਨੂੰ ਰੋਕ ਨਹੀਂ ਸਕਦੀ, ਕੋਈ ਵੀ ਸ਼ੈਤਾਨੀ ਤਾਕਤ ਜਿਹੜੀ ਹੈ ਉਹ ਰੋਕ ਨਹੀਂ ਸਕੇਗੀ, ਇਨਕਲਾਬ ਨੇ ਆਉਣਾ ਹੀ ਆਉਣਾ ਹੈ। ਔਰ ਜਿਹੜਾ ਸਾਮਰਾਜ ਦੀ ਤਾਕਤ ਦੀ ਜਗ੍ਹਾ ਤੇ ਸਮਾਜਵਾਦ ਤਾਕਤ ਜਿਹੜਾ ਲਿਖਣਾ, ਔਰ ਉਹਦੇ ਤੇ ਇਹ ਕਿ ਜਿਹੜਾ ਇਨਕਲਾਬ ਨੂੰ ਸਮਾਜਵਾਦ ਨਹੀਂ ਰੋਕ ਸਕਦਾ, ਸਮਾਜਵਾਦ ਤੇ ਇਨਕਲਾਬ ਜਿਹੜਾ ਇੱਕ ਅਨੁਕੂਲ ਹੈ, ਔਰ ਇਹ ਜਿਹੜਾ ਗਲਤ ਪੇਸ਼ਕਾਰੀ ਕਰਨਾ, ਇਸ ਨੂੰ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਅੱਜ ਅਸੀਂ ਪੰਜਾਬ ਸਰਕਾਰ ਨੂੰ ਇਸ ਗੱਲ ਦਾ ਜਿਹੜਾ ਉਹ ਨੋਟ ਕਰਵਾ ਰਹੇ ਹਾਂ ਔਰ ਨਾਲ ਦੀ ਨਾਲ ਉਹਨਾਂ ਨੂੰ ਕਹਿਣਾ ਚਾਹ ਰਹੇ ਹਾਂ ਕਿ ਇਹ ਜਿਹੜੀ ਗਲਤੀ ਹੈ, ਇਹ ਬੱਜਰ ਗਲਤੀ ਜਾਣਬੁੱਝ ਕੇ ਕੀਤੀ ਲੱਗਦੀ ਹੈ। ਖੋਟ ਰਲਾਉਣ ਵਾਸਤੇ, ਭਗਤ ਸਿੰਘ ਦੀ ਵਿਚਾਰਧਾਰਾ ਤੇ, ਉਹਦੀ ਵਿਚਾਰਧਾਰਾ ਦੇ ਵਿੱਚ ਖੋਟ ਰਲਾਉਣ ਵਾਸਤੇ ਕੀਤੀ ਹੋਈ ਜਿਹੜੀ ਹੈ ਜਾਣਬੁੱਝ ਕੇ ਗਲਤੀ ਹੈ। ਇਸ ਗਲਤੀ ਨੂੰ ਤੁਰੰਤ ਜਿਹੜਾ ਉਹ ਸੁਧਾਰਨਾ ਚਾਹੀਦਾ ਹੈ ਪੰਜਾਬ ਸਰਕਾਰ ਨੂੰ, ਜਿਹੜੀ ਆਪਣੇ ਆਪ ਨੂੰ ਭਗਤ ਸਿੰਘ ਦੀ ਵਿਚਾਰਧਾਰਾ ਦੀ ਜਿਹੜੀ ਹੈ ਉਹ ਮੁਦਈ ਮੰਨਦੀ ਹੈ, ਪਰ ਅਸਲੀਅਤ ਲੋਕਾਂ ਦੇ ਸਾਹਮਣੇ ਹੈ। ਅਸੀਂ ਅੱਜ ਸਰਵ ਭਾਰਤ ਨੌਜਵਾਨ ਸਭਾ, ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਵੱਲੋਂ ਪੰਜਾਬ ਸਰਕਾਰ ਤੋਂ, ਪੰਜਾਬ ਦੇ ਮੁੱਖ ਮੰਤਰੀ ਤੋਂ ਇਸ ਗੱਲ ਦੀ ਮੰਗ ਕਰਦੇ ਹਾਂ ਕਿ ਜਿਹੜੀ ਇਹ ਚਿੱਠੀ ਦਾ ਬੋਰਡ ਲੱਗਿਆ ਹੈ, ਇਹਨੂੰ ਤੁਰੰਤ ਜਿਹੜਾ ਹੈ ਪ੍ਰਸ਼ਾਸਨ ਨੂੰ ਕਹਿ ਕੇ ਉਹ ਰਿਮੂਵ ਕਰਾਉਣਾ ਚਾਹੀਦਾ, ਇੱਥੋਂ ਹਟਾਉਣਾ ਚਾਹੀਦਾ ਹੈ। ਔਰ ਜਿਹੜਾ ਦਰੁਸਤ ਹੈ, ਜਿਹੜੇ ਸ਼ਬਦ ਨੇ ਜਿਨ੍ਹਾਂ ਨਾਲ ਜਿਹੜੀ ਹੈ ਉਹ ਉਲਟ ਹੇਰ-ਫੇਰ ਕੀਤੀ ਗਈ ਹੈ, ਸਹੀ ਸ਼ਬਦ, ਸਹੀ ਚਿੱਠੀ ਲਿਖ ਕੇ ਉਹ ਇੱਥੇ ਜਿਹੜੀ ਹੈ ਉਹ ਸਥਾਪਿਤ ਕਰਨੀ ਚਾਹੀਦੀ ਹੈ, ਤਾਂ ਕਿ ਜਿਹੜੀ ਸਹੀ ਜਾਣਕਾਰੀ ਹੈ, ਭਗਤ ਸਿੰਘ ਦੀ ਸਹੀ ਵਿਚਾਰਧਾਰਾ ਹੈ, ਉਹ ਲੋਕਾਂ ਤੱਕ ਪਹੁੰਚ ਸਕੇ, ਉਹਨੂੰ ਚਾਹੁਣ ਵਾਲਿਆਂ ਤੱਕ, ਦੁਨੀਆ ਭਰ ਦੇ ਜਿਹੜੇ ਲੋਕ ਇੱਥੇ ਆਉਂਦੇ ਨੇ, ਸੈਲਾਨੀ ਆਉਂਦੇ ਨੇ, ਭਗਤ ਸਿੰਘ ਨੂੰ ਪਿਆਰ ਕਰਨ ਵਾਲੇ ਆਉਂਦੇ ਨੇ, ਉਹਨਾਂ ਨੂੰ ਇਸ ਗੱਲ ਦਾ ਸਹੀ ਜਿਹੜਾ ਹੈ ਉਹ ਉਪਦੇਸ਼ ਮਿਲ ਸਕੇ, ਇਸ ਗੱਲ ਦਾ ਸੁਨੇਹਾ ਮਿਲ ਸਕੇ। ਨਾਲ ਦੀ ਨਾਲ ਮੈਂ ਜ਼ਰੂਰ ਸੱਦਾ ਦੇਣਾ ਚਾਹਾਂਗਾ, ਜਿੰਨੀਆਂ ਵੀ ਇਨਕਲਾਬੀ ਧਿਰਾਂ ਨੇ, ਲੜ ਰਹੀਆਂ ਧਿਰਾਂ ਨੇ, ਉਹਨਾਂ ਨੂੰ ਵੀ ਮੈਂ ਕਹਿਣਾ ਚਾਹੁੰਦਾ ਹਾਂ ਕਿ ਇੱਕ ਨੋਟਿਸ ਆਇਆ ਆਪਣੇ ਵਿੱਚ, ਸਾਨੂੰ ਸਾਰਿਆਂ ਨੂੰ ਮਿਲ ਕੇ ਜਿਹੜਾ ਇਸ ਆਵਾਜ਼ ਨੂੰ ਬੁਲੰਦ ਕਰਨਾ ਚਾਹੀਦਾ ਹੈ, ਕਿਉਂਕਿ ਜੇ ਖੋਟ ਅੱਜ ਰਲਾਉਣ ਦਾ ਕੰਮ ਸ਼ੁਰੂ ਹੋਇਆ ਹੈ ਤੇ ਭਗਤ ਸਿੰਘ ਦੀ ਵਿਚਾਰਧਾਰਾ ਨੂੰ ਜਿਹੜਾ ਹੋਰ ਖੋਟ ਰਲਾਉਣ ਦਾ ਕੰਮ ਇਹ ਸਰਕਾਰਾਂ, ਕੇਂਦਰ ਸਰਕਾਰ ਇਹ ਕਰ ਸਕਦੀ ਹੈ। ਇਸ ਲਈ ਕਿ ਮੈਂ ਜਿੰਨੇ ਵੀ ਕਮਿਊਨਿਸਟ ਵਿਚਾਰਧਾਰਾ ਨਾਲ ਸੰਬੰਧਿਤ ਨੇ, ਲੋਕਤੰਤਰੀ ਵਿਚਾਰਧਾਰਾ ਨਾਲ ਸੰਬੰਧਿਤ ਨੇ, ਭਗਤ ਸਿੰਘ ਨੂੰ ਪਿਆਰ ਕਰਨ ਵਾਲੇ ਸੰਬੰਧਿਤ ਨੇ ਜਾਂ ਇਨਕਲਾਬੀ ਧਿਰਾਂ ਜਿਹੜੀਆਂ ਲੜ ਰਹੀਆਂ ਨੇ, ਉਹਨਾਂ ਨੂੰ ਮੈਂ ਬੇਨਤੀ ਕਰਾਂਗਾ ਕਿ ਆਓ ਇਸ ਬੱਜਰ ਗਲਤੀ ਦੇ ਖਿਲਾਫ ਇੱਕ ਮੂਵਮੈਂਟ ਖੜੀ ਕਰੀਏ ਔਰ ਪੰਜਾਬ ਸਰਕਾਰ ਨੂੰ ਇਸ ਗੱਲ ਦਾ ਜਵਾਬ ਦਈਏ ਕਿ ਇਸ ਤਰ੍ਹਾਂ ਤੁਹਾਡੀ ਜਿਹੜੀ ਘਿਨਾਉਣੀ ਹਰਕਤ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤੀ ਜਾਏਗੀ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇੱਥੋਂ ਦੇ ਡਿਪਟੀ ਕਮਿਸ਼ਨਰ ਨੂੰ ਮੁੱਖ ਮੰਤਰੀ ਦੇ ਨਾਂ ਤੇ ਇੱਕ ਲਿਖਤੀ ਪੱਤਰ ਵੀ ਦਿਆਂਗੇ ਤਾਂ ਕਿ ਇਸ ਪੱਤਰ ਨੂੰ ਤੁਰੰਤ ਦਰੁਸਤ ਜਿਹੜਾ ਲਿਖਣ ਦਾ ਕੰਮ ਉਹ ਕੀਤਾ ਜਾ ਸਕੇ।